ਮੇਰੇ ਵੱਲੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਸਾਰਿਆਂ ਦੇ, ਠੀਕ ਠਾਕ ਹੋ ਸਾਰੇ? ਤੇ ਬਹੁਤ ਦਿਨ ਬਾਅਦ ਇੱਕ ਵੀਡੀਓ ਲੈ ਕੇ ਆਏ ਆ। ਤੁਹਾਨੂੰ ਤਾਂ ਪਤਾ ਹੀ ਹੈ ਕਿ ਸਾਡੇ ਪੰਜਾਬ 'ਚ ਚੋਰੀ ਚੋਰੀ ਦਾ ਦਿਨੋਂ ਦਿਨ ਮਸਲਾ ਵਧੀ ਜਾ ਰਿਹਾ ਤੇ ਉਹ ਚੋਰੀਆਂ ਦੇ ਵਿੱਚੋਂ ਸਾਡੀਆਂ ਦੋ ਮੋਟਰਾਂ ਆਉਂਦੀਆਂ ਨੇ, ਜੋ ਕਿ ਤੁਹਾਨੂੰ ਅੱਜ ਵਿਖਾਉਂਦੇ ਆ। ਤੇ ਆਜੋ ਜੀ। ਇਹਨਾਂ ਦੇ ਯਾਰ ਆਹ ਜੰਦਰਾ ਹੀ ਤੋੜ ਕੇ ਲੈ ਗਏ। ਪਹਿਲਾਂ ਜੰਦਰਾ ਜੁੰਦਰਾ ਲੈ ਗਿਆ, ਵੇਖੋ ਆਹ ਚੀਜ਼ ਛੱਡੀ ਉਹਨਾਂ ਜੰਦਰੇ ਦੀ, ਆ ਸਾਰਾ ਕੁਝ ਤੋੜ ਕੇ ਲੈ ਗਏ। ਆਹ ਇਹਦੀ ਚਾਬੀ ਪਈ ਆ। ਬਾਈ ਜੀ, ਮੰਜਾ ਵੀ ਚੱਕਿਆ ਗਿਆ, ਤਾਰਾਂ ਵੀ ਗਈਆਂ, ਕਹੀ ਵੀ ਗਈ ਤੇ ਨਾਲੋਂ ਨਰੇਗਾ ਦੇ ਪੀਪੇ ਪਏ ਸੀ, ਉਹ ਵੀ ਚੱਕੇ ਗਏ। ਤੇ ਆਹ ਹੁਣ ਨਾ ਇੱਕ ਜੰਦਰਾ ਨਵਾਂ ਲੈ ਕੇ ਆਏ ਹੋਏ ਆ। ਆ ਜੰਦਰਾ ਦੇਈਂ ਯਾਰ ਵੀਰੇ, ਜੰਦਰਾ ਫੜਾਈਂ ਨਵਾਂ ਆਪਣਾ ਭਰਾਵਾ। ਜੰਦਰਾ ਇੱਕ ਹੋਰ ਲੈ ਕੇ ਆਏ ਹੋਏ ਆ ਭਰਾਵਾ। ਹੁਣ ਜੰਦਰਾ ਨਾ ਤੋੜਿਆ ਜੇ, ਜੇ ਕਿਸੇ ਨੂੰ ਲੋੜ ਹੋਏ ਨਾ ਕੋਈ ਚੀਜ਼ ਦੀ, ਮੈਨੂੰ ਫੋਨ ਕਰ ਲਿਆ ਜੇ ਤੇ ਮੈਂ ਤੁਹਾਨੂੰ ਚੀਜ਼ ਕੱਢ ਕੇ ਦੇ ਦਾਂਗਾ, ਪਰ ਹੁਣ ਵੀਰੇ ਜੀ ਜੰਦਰਾ ਨਾ ਤੋੜਿਆ ਜੇ ਬਾਈ ਬਣ ਕੇ। ਜੰਦਰਾ ਲਾਉਣ ਲੱਗਿਆ ਨਵਾਂ। ਬਸ cutting.
A few moments later.
ਮਨ ਇਹ ਹੀ ਨਹੀਂ, ਭੋਲੇ ਨੂੰ ਲਿਆਣਾ ਪੈਣਾ ਹੈ ਨਾ ਇਹ। ਜਾ ਖਣ ਭੋਲੇ ਨੂੰ ਬੁਲਾ ਕੇ ਲਿਆ ਖਣ ਤੂੰ, ਭੋਲੇ ਨੂੰ ਪਤਾ ਹੋਣਾ।
ਆਪਾਂ ਲਗੇ ਚੱਲਨੇ ਆ ਪਰਾਂ ਨੂੰ।
ਉਹਨੇ ਕਹਿਣਾ ਕੁੜੀ ਆਵੇ ਆ, ਬਈਏ ਬੜੇ ਤੁਰੇ ਫਿਰਦੇ ਨੇ, ਇਹਨਾਂ ਦਾ ਕੋਈ ਪਤਾ ਨਹੀਂ ਵੀ ਇਹ ਨਾ ਚੁੱਕ ਕੇ ਲੈ ਗਏ ਹੋਣ।
ਆਪਾਂ ਚੱਲਨੇ ਆ ਇਹਨੂੰ ਨਾਲ ਲਈ ਚੱਲਨੇ, ਨਾਲ ਭੋਲੇ ਲਈ ਚੱਲਨੇ ਨਾਲ।
ਯਾਰ ਪਤਾ ਹੀ ਨਹੀਂ, ਇਹਨਾਂ ਦਾ ਵੀ ਨਹੀਂ ਪਤਾ ਹੈਗਾ ਕੌਣ ਲੈ ਗਿਆ।
ਹਾਂ।
ਹਾਂ।
ਤੇ ਪਰਾਂ ਵੇਖਾਂਗੇ ਵੀ ਇਹਨਾਂ ਕੋਲ ਹੈਗਾ ਕਿ ਨਹੀਂ। ਤੈਨੂੰ ਪਤਾ ਭੋਲਾ ਚਲਾ ਜਾਂਦਾ।
ਤੇ ਆਪਾਂ ਸ਼ੱਕ ਕਰਦੇ ਪਏ ਆ। ਉਹ ਬੰਦਾ ਨੂੰ ਉਂਝ ਮੈਂ ਨਹੀਂ ਵੇਖਿਆ ਇੱਧਰ ਆਉਂਦਾ ਨੂੰ।
ਯਾਰ ਤੂੰ ਨਹੀਂ ਵੇਖਿਆ?
ਉਹ ਦੋਵੇਂ ਬੇਲੀਆਂ ਨੂੰ।
ਨਹੀਂ ਨਹੀਂ, ਹਾਂ, ਉਹ ਨਾ ਸੁੱਖੜ ਨੇ ਵੇਖਿਆ।
ਉਹਨਾਂ ਨੂੰ ਮੈਂ ਵੇਖਾ ਨਹੀਂ ਇੱਧਰ ਆਉਂਦਾ ਨੂੰ। ਉਹਨਾਂ ਵੇਖਾ ਤਾਂ ਵੱਖਰੀ ਗੱਲ ਹੈ, ਪਰ ਜਦੋਂ ਮੈਂ ਤਾਂ ਇੱਧਰ ਕੋਈ ਨਹੀਂ ਵੇਖਾ ਉਹਨਾਂ ਨੂੰ।
ਮੰਜੇ ਯਾਰ ਇੱਕ ਚਕੀਚਾ ਹੋਵੇ ਫਿਰ ਤਾਂ ਆਪਾਂ ਗੱਲ ਮੰਨਦੇ, ਮੰਜੇ ਤਿੰਨ ਚਕੀਚੇ ਨੇ, ਤਿੰਨ ਮੰਜੇ ਚੱਕੇ ਗਏ।
ਤੀਜਾ ਕਿੰਨਾ ਦਾ?
ਇੱਕ ਮੱਖਣ ਦਾ ਚੱਕਿਆ ਗਿਆ,
ਦੂਜਾ ਮੱਖਣ।
ਉਹ ਫੇਰ ਇਹਨਾਂ ਬਈਆਂ ਦੇ ਕਿਸੇ ਦੇ ਕੰਮ ਨੇ।
ਇੱਕ ਆਪਣਾ ਤੇ ਇੱਕ ਆ ਉੱਥੇ ਮੰਗਲ ਦਾ ਚੱਕਿਆ ਗਿਆ।
ਫੇਰ ਤਾਂ ਕਿਸੇ ਬਈਆਂ ਦੇ ਕੰਮ ਨੇ, ਕਿਉਂਕਿ ਇਹਨਾਂ ਕੋਲ ਮੰਜੇ ਤਾਂ ਲੈ ਨਹੀਂ ਜਾਂਦੇ ਵਿਚਾਰਿਆਂ ਕੋਲ।
ਸਹੀ ਗੱਲ ਹੈ, ਹੋ ਸਕਦਾ ਜਿਵੇਂ ਤੂੰ ਕਹਿੰਦਾ ਮੈਂ ਧੂਣੀ ਬਾਲਦੇ ਰਹੇ ਨੇ ਤੇ ਇਹਨਾਂ ਨੂੰ ਪਤਾ ਕੋਈ ਨਹੀਂ ਆਇਆ ਇਹਨਾਂ ਦਾ ਮੋਟਰ ਤੇ ਆ ਸਵੇਰ ਦਾ। ਤੇ ਉਹ ਉਸ ਦਿਨ ਧੁੰਦ ਵੀ ਬੜੀ ਸੀ, ਧੁੰਦ ਜ਼ਿਆਦਾ ਸੀ ਤਾਂ ਮੈਂ ਸੋਚਿਆ ਕਿ ਚਲੋ ਵੀ ਇੱਧਰ ਆਉਣਾ।
ਉਦਣ ਹੀ ਤਾਂ ਮੈਂ ਖਾਦ ਪਾਵਣਾ ਆ, ਪਰ ਇਹ ਨਹੀਂ ਨਾ ਪਤਾ ਵੀ ਇਹ ਮੁੱਢੀ ਮਾਰ ਕੇ ਲੈ ਜਾਣਗੇ।
ਹਾਂ, ਤੇ ਉਹ ਵੀ ਗੱਲ ਮੰਨਿਆ, ਮੰਜਾ ਤੇ ਚੱਲ ਇਹਨਾਂ ਚੱਕਿਆ ਗਿਆ, ਬਾਕੀ ਲੋਹੇ ਦਾ ਸਮਾਨ ਕੀ ਨਾ ਕਰਨਾ।
ਉਹ ਇਹ ਫਿਰ ਬਈਆਂ ਦੇ ਕੰਮ ਨੇ, ਇਹਨਾਂ ਦੇ ਕੰਮ ਨੇ।
ਹੈਂ? ਇਹ ਵੇਚ ਵੂਚ ਦਿੰਦੇ ਹੋਣਗੇ ਲੋਹੇ ਦੇ ਭਾਅ। ਮੰਜਾ ਇਹਨਾਂ ਨੇ ਆਪ ਰੱਖ ਲਿਆ ਹੋਣਾ, ਬਾਕੀ ਸਮਾਨ ਇਹਨਾਂ ਵੇਚਤਾ ਹੋਣਾ ਸਾਰਾ।
ਕੋਈ ਪਤਾ ਨਹੀਂ, ਕੋਈ ਚੱਕਰ ਨਹੀਂ। ਹੁਣ ਨਿਗਾਹ ਰੱਖਾਂਗੇ ਮੋਟਰਾਂ ਤੇ, ਜੰਦਰਾ ਇੱਕ ਨਵਾਂ ਲੈ ਕੇ ਆਏ ਹੋਏ ਆ, ਹੁਣ ਨਿਗਾਹ ਰੱਖਾਂਗੇ ਮੋਟਰ ਦਾ ਵੀ। ਪਰ ਇਹ ਗੱਲ ਏ, ਹੁਣ ਇਸ ਤੋਂ ਬਾਅਦ ਕੋਈ ਮੋਟਰ ਤੇ ਕੋਈ ਚੀਜ਼ ਨਹੀਂ ਰੱਖਣੀ ਲੋਹੇ ਦੀ, ਨਾ ਕਹੀ ਰੱਖਣੀ ਨਾ ਮੰਜਾ ਰੱਖਣਾ। ਜਿਹੜੀ ਜਦੋਂ ਕੋਈ ਲੋੜ ਪਈ ਕਹੀ ਘਰੋਂ ਲਿਆਓ।
ਨਾਲੇ ਚੱਕੀ ਲਿਆਂਦੀ, ਤੂੰ ਕਿਹੜਾ ਇੱਧਰ ਕੋਈ ਤੇਰਾ ਹੋਰ ਕੰਮ, ਕੱਲਾ ਪਾਣੀ ਲਾਣਾ ਹੁੰਦਾ ਈ ਤੂੰ।
ਹੋਰ ਕੀ।
ਜਦੋਂ ਪਾਣੀ ਲਿਆਂਦਾ ਉਦੋਂ ਹੱਥ ਲਈ ਜਾਂਦੀ, ਨਹੀਂ ਕੀ ਆ, ਲਈ ਜਾਂਦੀ।
ਨਹੀਂ, ਇੱਕ ਸਕੀਮ ਹੋਰ ਲਾਣੇ ਨਾ।
ਕਈ ਪਾਣੀ ਲਾਇਆ ਬੰਨੇ ਕੀਤੇ।
ਤੇ ਨਾਲੇ ਕਦੀ ਬਾਅਦ ਕੋਲ ਨਹੀਂ ਚੀਜ਼ ਰੱਖਣੀ ਚਾਹੀਦੀ, ਸਾਈਡ ਤੇ ਰੱਖਣੀ ਚਾਹੀਦੀ ਚੀਜ਼ ਥੋੜੀ ਜਿਹੀ।
ਇੱਕ ਆਪਾਂ ਸਕੀਮ ਹੋਰ ਲਾਣੇ, ਜਾਂ ਤੇ ਕੋਈ ਚੀਜ਼ ਰੱਖਣੇ ਲੋਹੇ ਦੀ ਤੇ ਬੰਦਾ ਵੇਖ ਹੀ ਰੱਖੇ ਵੀ ਚੋਰੀ ਕਰਦੇ।
ਪਹਿਰਾ ਕੌਣ ਦੇਵੇ?
ਨਹੀਂ ਨਹੀਂ ਮੋਟੇ, ਇਦਾਂ ਹੋਈ ਮੈਂ ਹੋਣਾ ਹੀ ਨਹੀਂ। ਦੱਸ ਕਿਉਂ? ਹੁਣ ਚੋਰੀ ਹੋ ਗਈ ਤੇ ਉਹਨਾਂ ਨੂੰ ਹੁਣ ਪਤਾ,
ਹਾਂ।
ਹੂੰ।
ਉਹਨਾਂ ਨੂੰ ਹੁਣ ਪਤਾ ਕਿ ਉਹਨਾਂ ਨੇ ਹੁਣ ਨਿਗਾਹ ਰੱਖਣੀ ਹੈ।
ਹਾਂ।
ਜਦੋਂ ਉਹਨਾਂ ਨੂੰ ਇਹ ਪਤਾ ਲੱਗ ਗਿਆ ਨਾ ਕਿ ਇੱਥੇ ਹੁਣ ਬਹਿੰਦੇ ਨੇ, ਫਿਰ ਉਹਨਾਂ ਦੁਬਾਰਾ ਹੱਥ ਨਹੀਂ ਪਾਉਣਾ ਇੱਧਰ। ਹੁਣ ਇੱਕ ਥਾਂ ਤੇ ਚੋਰੀ ਹੋਈ ਫਿਰ ਤਾਂ ਮੰਨਦੇ ਚੱਲ ਮੇਰੇ ਚੋਰੀ ਹੋਈ, ਉਹ ਗੱਲ ਵੱਖਰੀ ਹੈ। ਉਧਰ ਮੰਗਲ ਦਾ ਹੀ ਮੰਜਾ ਚੱਕਿਆ ਗਿਆ ਤੇ ਉਹ ਉਧਰ ਉਹਨਾਂ ਦਾ ਵੀ ਚੱਕਿਆ ਗਿਆ ਮੰਜਾ ਮੱਖਣ ਦਾ। ਹੁਣ ਤਾਂ ਉਹਨਾਂ ਨੂੰ ਪੂਰਾ ਡਰ ਰਹੇਗਾ ਕਿ ਹਾਂ ਇੰਨੀ ਥਾਂ ਚੋਰੀ ਕਰ ਲਈ, ਹੁਣ ਸਾਰਿਆਂ ਨੂੰ ਪਤਾ ਲੱਗ ਗਿਆ ਹੋਣਾ।
ਹਾਂ। ਉਹਨੇ ਚੋਰੀ ਇੱਕ ਵਾਰੀ ਕੀਤੀ, ਪੈ ਤਾਰਾਂ ਹੀ ਚੁੱਕ ਲਏ ਨੇ।
ਹੂੰ।
ਬਾਕੀ ਹੋਰ ਵੀ ਪਿਆ ਸੀ ਸਮਾਨ, ਉਹਨਾਂ ਹੋਰ ਨਹੀਂ ਚੱਕਿਆ, ਬਾਕੀ ਤਾਰਾਂ।
ਫਿਰਨੀ ਵਾਲਾ ਆ ਗਿਆ, ਉਹਨੂੰ ਪੁੱਛਦੇ ਆ ਕਿ ਮੰਜਾ ਉਹਨਾਂ ਤਾਂ ਨਹੀਂ ਕਿਤੇ ਵੇਖਿਆ, ਕਿਸੇ ਚੋਰ ਚੋਰ ਨੂੰ ਵੇਖਿਆ ਉਧਰ। ਰੋਕ ਲਾ, ਠੀਕ ਹੈ, ਤੇ ਰੋਕ ਲਾ, ਬੰਦ ਕਰ ਲਾ। ਕਿਵੇਂ ਆਹ ਸਮਾਨ ਸਮੂਨ ਖਰੀਦਿਆ ਤੁਸੀਂ? ਕੋਈ ਵੀ ਲੋਹੇ ਲੋਹੇ ਦਾ ਹੋਵੇ ਤਾਂ ਯਾਰ ਤੁਸੀਂ ਇੱਧਰ ਕਿਤੇ ਗੇੜਾ ਗੂੜਾ ਵੀਡੀਓ ਬਣਾ।
ਮੈਂ ਕਿਹੜਾ
ਇੱਕ ਮੋਟਰ ਦੀ ਬਾਡੀ ਆ।
ਆਪਾਂ ਬਾਡੀ ਲੈਂਦੇ ਨਹੀਂ ਪਏ ਕੀ ਹੈ ਜ਼ਰੂਰੀ ਤੇ ਇੱਕ ਦੋ ਹਾਂ।
ਨਹੀਂ ਨਹੀਂ, ਗੱਲ ਕਰਦਾ ਪਿਆ ਇੱਕ ਯਾਰ, ਉਹ ਮੋਟਰ ਦਾ ਮੰਜਾ ਪਿਆ ਸੀ, ਇੱਕ ਇੱਧਰ ਮੰਜਾ ਪਿਆ ਸੀ, ਇੱਕ ਉਹ ਉੱਥੇ ਮੰਜਾ ਪਿਆ। ਕਿੰਨੇ ਮੰਜੇ ਚੱਕੇ ਗਏ ਆ ਸਾਡੇ?
ਉਹ ਮਲੀਆਂ ਨੇ ਚੱਕੇ ਹੋਣੇ ਪਏ।
ਹੋਰ ਠੀਕ ਹੈ, ਵੀਡੀਓ ਬਣਦੀ ਵੀ ਆਪਣੀ, ਵੇਖੋ।
ਉਹਨੇ ਚੱਕਿਆ ਤਾਂ ਅਮਲੀ ਨੇ, ਅਮਲੀਆਂ ਨੇ ਚੱਕੇ ਨੇ
ਹਾਂ, ਤੁਸੀਂ ਇੱਥੇ ਕਿਤੇ ਚੋਰੀ
ਹੋਰ ਕੀ ਛੇੜਦਾ ਹੀ ਨਹੀਂ ਕੋਈ।
ਯਾਰ। ਜੰਦਰਾ ਕੱਲਾ ਜੰਦਰਾ ਵੀ ਤੋੜ ਕੇ ਲੈ ਗਿਆ, ਉਹ ਕੱਲੀ ਚਾਬੀ ਛੱਡੀ ਨੇ, ਉਹ ਸਾਰਾ ਕੁਝ ਚੱਕ ਕੇ ਲੈ ਗਿਆ।
ਬੰਦੇ ਨੂੰ ਵੇਖਿਆ ਕਿਤੇ ਚੋਰੀ ਕਰਦੇ ਨੂੰ? ਹੈ, ਇੱਥੇ ਚੋਰੀ ਹੋਈ।
ਮੈਂ ਸੋਚਿਆ ਕਿ ਚੱਲ ਕਿਸੇ ਨੇ ਵੇਖਿਆ ਹੋਵੇ, ਚੱਲ
ਅੱਛਾ, ਅੱਜ ਆਏ ਜੀ?
ਅੱਜ
ਤਿੰਨ ਮੰਜੇ ਚੱਕੇ ਗਏ ਨੇ।
ਕਿੰਨੇ ਦਿਨ ਹੋ ਗਏ ਤੁਹਾਨੂੰ ਅੱਜ ਆਏ ਨੂੰ?
ਆਹ ਪਿੱਛੇ ਗੱਡੀ ਆ ਗਈ, ਇੱਧਰ ਕਰ ਲਓ ਥੋੜਾ।
ਅੱਜ ਅੱਜ ਅੱਜ
ਇੱਕ ਮੰਜਾ ਚੱਕਾ ਗਿਆ,
ਨਹੀਂ, ਮੰਜੇ ਯਾਰ ਕੱਲ ਚੱਕੇ, ਕੱਲ ਜਾਂ ਪਰਸੋਂ ਤੱਕ ਚੱਕੇ ਗਏ ਨੇ। ਤੇ ਯਾਰ ਅਸੀਂ ਜਿਹੜੇ ਵੀ ਲੰਘ ਟੱਪਦੇ ਨਾ, ਅਸੀਂ ਉਹਨੂੰ ਇਹ ਪੁੱਛਦੇ ਪਏ ਕਿਸੇ ਨੂੰ ਕਿਸੇ ਵੇਖਿਆ ਕਿ ਨਹੀਂ, ਕਿਸੇ ਨੂੰ
ਤਿੰਨ ਚਾਰ ਪੀਪੇ ਪਏ ਸੀ।
ਨਹੀਂ ਵੇਖਿਆ ਤਾਂ ਨਹੀਂ।
ਔਰ ਮੰਜਾ ਲਿਜਾਂਦੇ ਕਿਸੇ ਨੂੰ ਵੇਖਿਆ ਹੋਵੇ। ਕਿਉਂ ਮੰਜਾ ਇਵੇਂ ਤਾਂ ਕੋਈ ਟਰਾਲੀ ਟਰੂਟ ਤਾਂ ਜਾਂਦਾ ਨਹੀਂ ਕਿ ਜਾਂ ਕੋਈ ਮੋਟਰਸਾਈਕਲ ਤੇ ਲੈ ਗਿਆ ਹੋਣਾ ਚੱਕ ਕੇ ਸਿਰ ਤੇ।
ਬਾਕੀ ਤਾਰਾਂ ਉਹ ਪਰਲੀ ਮੋਟਰ ਇੱਕ ਪਈ ਪਈ ਉਹ ਵੀ ਚੱਕੀ ਪਈ।
ਮੈਨੂੰ ਤਾਂ ਹੈਗਾ ਕੋਈ ਲੰਘਦਾ ਟੱਪਦਾ ਕਿਸੇ ਨੇ ਵੇਖਿਆ ਹੋਵੇ ਨਾ, ਫੇਰ ਨਹੀਂ ਵੇਖਿਆ ਕਿਸੇ ਬੰਦੇ।
ਨਹੀਂ ਵੇਖਿਆ ਅੱਛਾ।
ਚਲੋ ਕੋਈ ਗੱਲ ਨਹੀਂ।
ਪਹਿਲੀ ਗੱਲ ਤੇ ਯਾਰ ਮੰਜਾ ਮੋਟਰ ਵਾਲਾ ਤੇ ਛੇੜਦਾ ਹੀ ਨਹੀਂ ਕੋਈ, ਉਹ ਟੁੱਟਿਆ ਭੱਜਿਆ
ਨਹੀਂ ਨਹੀਂ, ਇੱਥੇ ਸਾਰਿਆਂ ਨੂੰ ਪਤਾ ਕਿ ਇੱਕ ਮੇਰਾ ਮੰਜਾ ਇੱਥੇ ਪਿਆ ਹੈ। ਇੱਥੇ ਬਣ ਕੇ ਬਹਿ ਜਾਂਦੇ ਹੋਣੇ ਨਾ, ਬਣ ਕੇ ਬਹਿ ਜੀਦਾ ਤੇ ਸਾਰਿਆਂ ਨੂੰ ਪਤਾ ਮੰਜਾ ਇੱਥੇ ਪਿਆ ਹੁੰਦਾ।
ਟੁੱਟੇਗਾ ਕੱਲ ਮੱਖਣ ਟਰਾਲੀ ਨਾਲ ਕੱਲ ਚੋਕ ਜਾਣਾ। ਕੱਲ ਮੱਖਣ ਟਰਾਲੀ ਵਾਈ,
ਕਿਸੇ ਨੇ ਵੇਖਿਆ ਤੱਕ ਰੱਖੀ ਹੋਣੀ ਹੈ, ਆਇਆ ਹੋਣਾ।
ਕਿਸੇ ਨੇ ਵੇਖਿਆ?
ਤੇ ਅਸੀਂ 2-3 ਦਿਨ ਸਾਡੇ ਗੇੜੇ ਪਾਉਣ ਨੂੰ ਲੱਗ ਜਾਂਦੇ, ਠੰਡ ਬੜੀ ਹੁਣ।
ਕੱਲ ਵਾਈ ਮੱਖਣ ਦਾ ਕਿੱਲਾ ਜਾਓ ਪਤਾ ਵਾਹਣ ਵਾਲਾ ਪੇ ਜੋ ਚੋਗ ਜਾ।
ਠੰਡ ਤੇ ਹੈ ਤਾਂ ਹੈਗੀ ਬੜੀ।
ਮੈਨੂੰ ਉਹ ਹੈਗਾ ਯਾਰ, ਕੋਈ ਹੈਗਾ ਯਾਰ, ਕੋਈ ਉਹਨਾਂ ਦਾ ਕੰਮ ਨਸੀਰੀਆਂ ਨਸੂਰੀਆਂ ਦਾ ਕੰਮ ਹੈਗਾ ਕਿਸੇ ਦਾ।
ਮੱਖਣ ਦਾ ਵੱਟੇਗਾ, ਬਾਕੀ ਮੱਖਣ ਉਤਰ ਰਹਿ ਗਿਆ 4 ਕਿੱਲੇ,
ਇਹ ਪੇਤੀ ਹੈ ਤੁਹਾਡੇ ਕੋਈ?
ਭੇਤੀ ਆ ਬੰਦਾ।
ਉਹ ਪੜਨੇ ਡਿੱਗਣ।
ਤੁਹਾਡੀ ਪੇਤੀ ਹੈਗੀ ਕੋਈ?
ਹੁਣ ਚੱਲ ਇੱਥੋਂ ਤਾਂ ਚੱਲ ਆਪਣੇ ਰਾਹ ਦੇ ਉੱਤੇ ਮੰਜਾ ਮੋਟਰ ਦੇ ਨਾਲ ਮੰਜਾ ਪਿਆ। ਹੁਣ ਇੱਕ ਉਹ ਮੰਜਾ ਆਪਣੇ ਖੇਤ ਵਿਚਾਲੇ ਪਿਆ, ਵੱਟੋ ਵੱਟ ਜਾਣਾ ਪਿਆ, ਉਹ ਵੀ ਚੱਕਾ ਗਿਆ।
ਉਹ ਉਹ ਪੇਤੀ ਹੈ ਫਿਰ ਤੇਰਾ।
ਹੂੰ।
ਚਲੋ ਕੋਈ ਗੱਲ ਨਹੀਂ, ਹੁਣ ਨਿਗਾਹ ਰੱਖਾਂ ਕਰਾਂਗੇ, ਕੋਈ ਲੰਘਦਾ ਟੱਪਦਾ ਨਾ ਕਿਸੇ ਨੂੰ ਪੁੱਛਾਂਗੇ, ਕਿਸੇ ਨੇ ਵੇਖਿਆ ਹੋਵੇ। ਤੁਸੀਂ ਕੰਮ ਕੀ ਕਰਦੇ ਤੁਸੀਂ?
ਇਹ ਆਲੂ ਚੁੱਕ।
ਆਲੂ।
ਆਲੂ ਜੋ ਆ।
ਹਾਂ, ਆਲੂ ਚੁਗਣਾ ਜ਼ਿਆਦਾ ਹੀ ਪਤਾ ਹੁੰਦਾ ਨਾ, ਕਿਵੇਂ ਕਿਸੇ ਨੇ ਵੇਖਿਆ ਹੋਵੇ।
ਇਹ ਤਾਂ ਪਟਿੰਦੇ ਆਲੂ ਨਹੀਂ।
ਆਲੂ ਤਾਂ ਪਟੀਂਦੇ ਨੇ, ਸਾਰੇ ਥਾਂ ਤੇ ਪਟੀਂਦੇ ਪਏ ਨੇ ਆਲੂ ਤਾਂ।
ਆਹ ਤੇ ਪੈਲੀਆਂ ਵਗਦੀ ਵੀ ਉੱਥੋਂ ਅਸੀਂ ਆ ਜਾਂਦੇ, ਉੱਥੋਂ ਲੈ ਕੇ ਪਿੱਛੋਂ ਹੋਈਦਾ ਸੀ। ਇੱਧਰ ਆਈ ਕੋਈ ਨਹੀਂ।
ਇੱਧਰ ਕਦੇ ਨਹੀਂ ਆਏ? ਨਹੀਂ, ਆਪਣੇ ਤੁਸੀਂ ਉੱਥੋਂ ਕਿਤੇ ਵੇਖਿਆ ਹੋਵੇ ਕਿਤੇ ਰਸਤੇ ਰੁਸਤੇ ਕੋਈ ਮੋਟਰਸਾਈਕਲ ਦੇ ਪਿੱਛੇ ਬੈਠਾ ਹੋਵੇ।
ਹੂੰ। ਤੋਂ ਲੈ ਗੱਲ ਉੱਥੋਂ ਪਤਾ ਚਲਾ ਜਾਂਦਾ ਸੀ, ਇੱਧਰ ਤਾਂ ਆਈ ਨਹੀਂ ਨਾ, ਸਾਨੂੰ ਪਤਾ ਹੈ।
ਜੇ ਪਰਾਂ ਦੀ ਪਰਾਂ ਚਲੇ ਜਾਂਦੇ ਹੋ। ਇੱਧਰ ਕਦੇ ਨਹੀਂ ਆਇਆ? ਪਹਿਲੀ ਵਾਰੀ ਆਏ ਜੀ?
ਨਹੀਂ, ਪਹਿਲੀ ਵਾਰ ਨਹੀਂ, ਹੁਣ ਅਸੀਂ ਅੱਜ ਚੱਲੇ ਹਾਂ।
ਹੂੰ।
ਅੱਛਾ, ਅੱਜ ਹੀ ਚੱਲੇ ਜੀ। ਚਲੋ ਕੋਈ ਗੱਲ ਨਹੀਂ ਬਾਬਾ।
ਇੱਕ ਤਾਂ ਠੰਡ ਬੜੀ ਪਈ, ਠੰਡ ਵਿੱਚ ਕਿਹੜਾ ਆਵੇ ਯਾਰ, ਠੰਡ ਬੜੀ ਪੈਂਦੀ ਭਰਾਵਾ।
ਠੰਡ ਤੇ ਗਈ ਹੈ। ਹੂੰ।
ਕੋਈ ਨਹੀਂ ਆਵਾ ਛੇਤੀ।
ਚਲੋ ਕੋਈ ਗੱਲ ਨਹੀਂ ਬਾਬਾ, ਤੁਸੀਂ ਜਾਓ ਫਿਰ। ਬਾਈ ਜੀ, ਸਾਰਿਆਂ ਨੂੰ ਰਿਕੁਐਸਟ ਹੈ ਇੱਕ, ਤੇ ਆਪਣੇ ਨਾ ਤੁਸੀਂ ਨਾ ਮੋਟਰਾਂ ਦਾ ਹੁਣ ਸਾਰੇ ਧਿਆਨ ਰੱਖੋ, ਕਿਉਂਕਿ ਹੁਣ ਤਾਂ ਸਾਡੀ ਕਹੀ ਚੱਕੀ ਗਈ, ਇੱਕ ਮੰਜਾ ਚੱਕਿਆ ਗਿਆ ਤੇ ਸਾਡੇ ਨਾਲ ਗੁਆਂਢੀ ਮੋਟਰਾਂ ਦੀਆਂ ਤਾਰਾਂ ਪਈਆਂ ਸੀ, ਉਹ ਵੀ ਚੱਕੀਆਂ ਗਈਆਂ ਸਾਰੀਆਂ। ਤੇ ਆਰਾ ਧਿਆਨ ਰੱਖੋ ਵੀਰ ਜੀ। ਤੇ ਆਪਣੇ ਤਾਂ ਹੁਣ ਜਿਹੜੀ ਚੋਰੀ ਹੋਣੀ ਸੀ ਹੋ ਗਈ। ਸਾਨੂੰ ਤਾਂ ਇੱਕ ਹੋਰ ਡਰ ਸੀ, ਸਾਡੀ ਖੂਹੀ 'ਚ ਆਪਣੀ ਮੋਟਰ ਪਈ ਹੋਈ ਏ ਤੇ ਨਾਲ ਸਾਡੇ ਲੱਗੀ ਸੀ ਪੌੜੀ। ਸ਼ੁਕਰ ਆ ਉਹਨਾਂ ਮੋਟਰ ਨਹੀਂ ਲਾਹੀ ਤੇ ਪੌੜੀ ਤਾਂ ਉਹਨਾਂ ਨੇ ਚੱਕ ਕੇ ਰੱਖਤੀ ਹੋਈ ਹੈ ਬਾਹਰ, ਆਦੇ ਆਪਣੇ ਦੂਸਰੀ ਮੋਟਰ ਦੇ ਅੰਦਰ ਪੌੜੀ ਰੱਖਤੀ ਹੈ। ਤੇ ਆਰਾ ਥੋੜਾ ਧਿਆਨ ਨਾਲ ਰਹੋ ਤੇ ਬਚਾ ਰੱਖਿਆ ਜੇ ਵੀਰ, ਚੋਰੀ ਹੁਣ ਬਹੁਤ ਜ਼ਿਆਦਾ ਹੋਣ ਲੱਗ ਪਈ ਏ। ਤੇ
ਅੜੀਏ ਨੂੰ ਆਖਣਾ।
ਪੁੱਛਿਆ ਕਬਾੜੀਆਂ ਨੂੰ, ਪੁੱਛਿਆ ਸੀ ਕਿ ਕੋਈ ਆਪਣੇ ਮੰਜਾ ਮੁੰਜਾ ਤਾਂ ਨਹੀਂ ਕਿਸੇ ਨੇ ਵੇਖਿਆ ਚੱਕਦੇ ਨੇ। ਕਹਿੰਦਾ ਇੱਧਰ ਮੇਰਾ ਤਾਂ ਪਹਿਲੀ ਵਾਰ ਆਇਆ ਤੇ ਮੈਂ ਲੱਕੜਾਂ ਲੁਕੜਾਂ ਤੋੜਨ ਆਇਆ ਮੈਂ ਤਾਂ।
ਠੀਕ ਹੈ।
ਕਹਿੰਦਾ ਮੈਂ ਜੇ ਵੇਖਿਆ ਹੋਣਾ ਤਾਂ ਮੈਂ ਜ਼ਰੂਰ ਦੱਸ ਦੇਣਾ ਸੀ ਫਿਰ।
ਠੀਕ।
ਹਾਂ, ਇੱਕ ਆਹ ਮੋਟਰ ਜਿੱਥੇ ਮੰਜਾ ਚੱਕਿਆ ਆਪਣੇ ਕਈਆਂ ਤੇ ਚੱਕੀਆਂ ਗਈਆਂ।
ਹਾਂ, ਤਾਰਾਂ ਵੀ ਚੱਕੀਆਂ ਗਈਆਂ।
ਹਾਂ, ਆਹ ਵਿਖਾ, ਇੱਧਰ ਵਿਖਾਈ ਮਾੜਾ ਜਿਹਾ।
ਮੈਂ ਲੱਗਦਾ ਇੱਥੇ ਉਹ ਤੇਰਾ ਫਰੰਚੀ ਉਹ ਪਿਆ ਸੀਗਾ, ਕੀ ਅੱਗੋਂ ਲਾਇਆ ਸੀ ਆਪਾਂ।
ਹਾਂ ਹਾਂ, ਢੱਕਣ
ਢੱਕਣ ਵੀ ਗਈ।
ਉਹਨੇ ਪੰਜ ਦੀ ਫਰੈਂਚੀ ਪਾਈ ਸੀ, ਉਹ ਵੀ ਚੱਕੀ ਗਈ, ਪੰਜ ਦੀ ਫਰੈਂਚੀ ਵੀ ਚੱਕੀ ਗਈ, ਤਾਰਾਂ ਵੀ ਚੱਕੀਆਂ ਗਈਆਂ, ਪੰਜ ਦੀ ਫਰੈਂਚੀ ਵੀ ਚੱਕੀ ਗਈ, ਸਾਰਾ ਕੁਝ ਚੱਕਿਆ ਗਿਆ ਇੱਥੋਂ ਲੋਹੇ ਦਾ ਜਿੰਨਾ ਵੀ ਸਮਾਨ ਸੀ।
ਹਾਂ, ਉਹ ਵੀ ਗਈ। ਹੋਰ। ਇਹ ਸ਼ੁਕਰ ਹੈ ਲਫਾਫਾ ਪਤਾ ਨਹੀਂ ਕਿਵੇਂ ਛੱਡ ਗਿਆ।
ਬਸ ਲਫਾਫਾ ਬਚ ਗਿਆ।
ਆ ਅੰਦਰ ਰੱਖ ਗਿਆ ਜੀ ਬਾਲਾ।
ਹਾਂ, ਉਹ ਕੱਲ ਲਿਆਇਆ ਹੀ ਬੇਲੀ ਪਾਣੀ ਲਾਈ ਖੜਾ ਸੀ।
ਆਹ ਖੜੀ।
ਅੱਛਾ।
ਮੈਂ ਕੱਲ ਇੱਥੇ ਬੈਠਾ ਰਿਹਾ ਬੜਾ ਸੋਹਣਾ।
ਤੇ ਅਸੀਂ ਅੰਦਰ ਚ ਰੱਖਿਆ, ਮੈਂ ਤਰੇੜ ਨਾਲ ਗਿੱਲਾ ਹੋਵੇਗਾ।
ਮੈਂ ਉਹ ਲੱਭੀ ਚਾਬੀ ਔਰ ਕੀ ਦੂਜਾ।
ਆਹ ਜੰਦਰਾ ਹੁਣ ਨਵਾਂ ਲਾ ਕੇ ਚੱਲਿਆ।
ਠੀਕ ਹੈ।
ਮਾਰ ਚੋਰਾਂ ਨੂੰ ਇਹ ਸਲਾਹ ਦੇਣਾ ਕਿ ਜੇ ਕਿਸੇ ਨੂੰ ਲੋੜ ਹੋਵੇ ਨਾ, ਫੋਨ ਕਰਕੇ ਪਹਿਲਾਂ ਪੁੱਛ ਲਿਆ ਚਾਬੀ ਕਿੱਥੇ ਪਈ ਏ।
ਚਾਬੀ ਕਿੱਥੇ ਹੈ?
ਜੰਦਰਾ ਤਾਂ ਨਾ ਚੱਕਦੇ, ਹੋਰ ਕੋਈ ਮੋਟਰ ਖੋਲ ਕੇ ਲੈ ਜਾਂਦੇ, ਮੰਜਾ ਨਾ ਚੱਕ ਕੇ ਜਾਂਦੇ ਨਾ ਫੇਰ ਤੀ।
ਇਹ ਤਾਂ ਕੀ ਬੰਦਾ ਆਖੇ ਯਾਰ।
ਬੰਦਾ ਕੀ ਸਮਝਾਵੇ, ਕਿਹਨੂੰ ਦਸੀਏ ਹੁਣ ਇਹ ਦੁੱਖ ਕਿਵੇਂ ਰਿੰਗੂ ਲੱਗਾ ਖਾਣਾ ਗੋਡੀ ਨੂੰ।
ਉਹਦਾ ਨਾਂ ਲੈਂਦਾ ਹੀ। ਹੋਰ ਲੱਗਾ ਰਿਹਾ। ਉਹ ਜਿਹੜਾ ਸੋਨੀ ਭਗਤ ਹੈ ਕਿ ਪਤਾ ਨਹੀਂ ਕਿਹੜਾ, ਉਹਦੇ ਉੱਥੋਂ ਸੰਗਲ ਵੀ ਲੈ ਗਏ ਸਾਬੀ ਦੇ ਮੋਟਰ ਦੇ ਕੋਲ ਵੀ।
ਅੱਛਾ
ਤੇ
ਸੰਗਲ ਚੱਕੇ ਗਏ ਨਾਲ ਤੇ ਮੱਖਣ ਦਾ ਮੰਜਾ ਉਹ ਵੀ ਚੱਕਿਆ
ਅੱਛਾ, ਉਹ ਸੋਨੀ।
ਹਾਂ, ਸੋਨੀ
ਗਿਆ।
ਸੋਨੀ ਜਿਹੜਾ ਲੱਗਿਆ ਸਾਫੀ ਨਾਲ।
ਉਹਨੂੰ ਚੱਕਿਆ ਗਿਆ ਮੰਜਾ ਵੀ। ਫੇਰ ਗਏ ਦੂਜੇ ਤੀਜੇ ਦਿਨ ਮੈਨੂੰ ਆ ਦੱਸਦਾ ਪਿਆ ਸੀ।
ਮੰਜਾ ਉੱਥੇ ਮੱਖਣ ਦਾ ਵੀ ਚੱਕਾ ਗਿਆ, ਇੰਨਾ ਮੰਗਲ ਦਾ ਵੀ ਇੱਥੋਂ ਹੀ ਚੱਕਾ ਗਿਆ।
ਤੇ ਆਹ ਦੱਸਦਾ ਪਿਆ ਬਿੰਦਰ, ਕਹਿੰਦਾ ਉਹਦੇ ਸਾਰੇ ਅਖੇ ਚੋਰੀ ਹੋ ਗਈ। ਮੈਂ ਕਮਾਲ।
ਇਹ ਪਹਿਲੇ ਚੋਰ ਨੇ, ਹੋਰ ਚੋਰੀ ਕਰਨੀ ਕਰਨੀ, ਮੰਜਾ ਚੋਰ ਪਹਿਲੀ ਵਾਰ ਮੈਂ ਵੇਖਿਆ ਏ।
ਹਾਂ।
ਆਪਣੇ ਇੱਥੇ ਮੰਜਾ ਚੋਰ ਏ।
ਉਹਦੇ ਘਰੇ ਮੰਜਾ ਨਹੀਂ ਹੋਣਾ।
ਚਲੀਏ ਨਾ ਸੋਨੀ ਕੋਲ।
ਕਿਹਦੇ ਕੋਲ?
ਸੋਨੀ ਕੋਲ।
ਕਿਹੜਾ ਸੋਨੀ?
ਸੋਨੀ ਵੇਖੋ।
ਨਾ।
ਸੋਨੀ ਜਿਹੜਾ ਸਰਬਿਆਂ ਕੋਲ ਰਹਿੰਦਾ ਸੀ ਪਹਿਲਾਂ।
ਅੱਛਾ ਅੱਛਾ, ਉਹ ਸੋਨੀ।
ਜਿਹਨੂੰ ਮੁੰਨੀ ਜਿਹਨੂੰ ਉਹ ਸੜਕ ਤੇ ਕਿਤੇ ਡਿੱਗ ਗਿਆ ਸੀ।
ਖਾ ਦੀ ਸੱਚੀ।
ਤੇ ਉਹ ਕਿਹੜਾ ਯਾਰ ਆਪਣੇ ਇੱਧਰ ਨੂੰ ਆਇਆ ਹੋਣਾ?
ਉਹ ਇੱਥੇ ਲੱਗਿਆ ਹੋਇਆ ਸਭ।
ਲੱਗਿਆ ਹੋਇਆ ਇੱਥੇ?
ਸਾਬੀ ਦਾ।
ਪੁੱਛਣ ਦਾ ਕੋਈ ਫਰਜ਼ ਨਹੀਂ, ਅਰਜ਼ ਨਹੀਂ ਗਾ, ਆਪਾਂ ਪੁੱਛ ਕੇ ਆਵਾਂਗੇ, ਪਰ ਪੁੱਛਾਂਗੇ ਕਿ ਵੇਖਿਆ ਵੂਖਿਆ ਤੇ ਨਹੀਂ ਤੂੰ, ਹੋ ਸਕਦਾ। ਆ ਵੇਖੋ, ਚਾਚਾ ਟੈਂਕੀ ਸਪਰੇਅ ਕਰਨ ਆਇਆ ਸੀ ਤੇ ਉਹ ਘਰੇ ਲੈ ਕੇ ਚੱਲੇ ਨੇ। ਉਹਨਾਂ ਨੂੰ ਪਤਾ ਮੰਜਾ ਚੱਕਾ ਗਿਆ ਤਾਂ ਹੁਣ ਟੈਂਕੀ ਦਾ ਵੀ ਕੋਈ ਪਤਾ ਨਹੀਂ। ਹਾਂ, ਚਲੋ। ਸਾਰਿਆਂ ਬਾਈ ਜੀ ਨੂੰ ਬੇਨਤੀ ਆ ਕਿ ਜਿਨ੍ਹਾਂ ਜਿਨ੍ਹਾਂ ਦੇ ਮੰਜੇ ਪਏ ਹੋਏ ਨਾ ਖੇਤਾਂ 'ਚ, ਉਹ ਵੀਰ ਜੀ ਮੰਜੇ ਮੰਜੇ ਆਵਦੇ ਘਰੇ ਹੀ ਲੈ ਜਾਣ। ਹੁਣ ਤੁਹਾਨੂੰ ਪਤਾ ਤਿੰਨ ਮੰਜੇ ਚੱਕੇ ਗਏ ਆ, ਹੁਣ ਨਹੀਂ ਪਤਾ ਚੌਥੀ ਕਿੰਦੀ ਵਾਰੀ ਹੈ। ਕਿਧਰੋਂ ਸੁਣਨ ਨੂੰ ਆ ਜਾਏ ਕਿ ਸਾਡਾ ਹੀ ਮੰਜਾ ਚੱਕਿਆ ਗਿਆ। ਤੇ ਥੋੜ੍ਹਾ ਜਿਹਾ ਹੁਣ ਧਿਆਨ ਰੱਖੋ ਆਪਣੀ ਮੋਟਰਾਂ ਦਾ, ਕੋਈ ਪਤਾ ਨਹੀਂ ਥੋੜ੍ਹੀ ਟਾਈਮ ਨੂੰ ਮੋਟਰਾਂ ਵੀ ਚੋਰੀ ਹੋਣ ਲੱਗ ਪੈਣ, ਖੂਹੀਆਂ 'ਚ ਵੀ ਕੱਢ ਸਕਦੇ ਆ ਚੋਰ, ਕੁਝ ਵੀ ਕਰ ਸਕਦੇ ਆ। ਚੰਗਾ ਜੀ ਬਾਈ ਜੀ, ਇਹੀ ਸਲਾਹ ਸੀ ਤੁਹਾਨੂੰ ਸਾਰਿਆਂ। ਬਾਈ ਜੀ, ਮੈਂ ਆਪਣੇ ਇਸ ਚੋਰ ਦਾ ਨਾਮ ਰੱਖਿਆ ਮੰਜਾ ਚੋਰ, ਤੇ ਬਾਕੀ ਤੁਸੀਂ ਆਪਣਾ ਆਪਣਾ ਵੇਖ ਲਿਆ ਜੇ ਕੀ ਨਾਮ ਰੱਖਣਾ, ਤੇ ਆਪਣੀ ਮੋਟਰ ਦਾ ਧਿਆਨ ਰੱਖੋ ਤੇ ਇਸ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਆ ਜੇ, ਤੇ ਬਾਕੀ ਸਾਰੇ ਸਤਰਕ ਰਹਿ ਸਕਣ ਆਪਣੇ ਜਿਹੜੇ ਬਾਰਡਰ ਦੇ ਕੋਲ ਜਿਨ੍ਹਾਂ ਦੀ ਮੋਟਰਾਂ ਨੇ। ਤੇ ਚੰਗਾ ਜੀ, ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਧੰਨਵਾਦ ਜੀ ਸਾਰਿਆਂ ਨੂੰ।